ਹੁਣ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਣੇ ਹਾਂ, ਗੁਰੂ ਸਾਨੂੰ ਜਿਹੜਾ ਸਾਡਾ ਰਸਤਾ ਸੀ ਭੁੱਲ ਚੁੱਕੇ, ਉਹ ਸਮਝਾਉਂਦੇ ਨੇ। ਸਾਡੇ ਘਰ ਨੂੰ ਜਿਹੜਾ ਰਸਤਾ ਜਾਂਦਾ, ਨਿਜ ਮਹਿਲ ਨੂੰ ਜਾਂਦਾ, ਇਹ ਜਿਹੜਾ ਅਸੀਂ ਭੁੱਲ ਚੁੱਕੇ ਸੀ ਰਸਤਾ, ਆਹ ਰਸਤਾ ਉਹ ਛੁਡਾ ਦਿੰਦੇ। ਜਿਹੜਾ ਵੀ ਇਸ ਰਸਤੇ ਧਾਤ ਤੇ ਚੱਲਦਾ, ਉਹ ਹਰ ਇੱਕ ਮਨ ਪ੍ਰੇਤ ਹੈ। ਇਸ ਇਲਾਕੇ ਵਿੱਚ ਛੁਡਾ ਕੇ ਸਾਨੂੰ ਆਹ ਰਸਤੇ ਤੇ ਤੋਰ ਦਿੱਤਾ। ਜਿਹੜਾ ਭੁੱਲੇ ਸੀ, ਜਿਨ੍ਹਾਂ ਨੇ ਪੰਥਾ ਪ੍ਰੇਮ ਨੂੰ ਜਾਣੇ ਭੁੱਲੇ ਫਿਰੇ ਗਵਾਰ, ਦੂਜੀ ਛੋਟ ਕੁਆਟੜੀ 100 ਲਿਵ ਲਾਏ। ਇਹ ਛੁਡਾਇਆ। ਇਸ ਰਸਤੇ ਜੋ ਸਾਡਾ ਮਨ ਚੱਲਦਾ ਹੈ, ਉਹ ਮਨ ਸੰਜਮਾ ਵਿੱਚ ਆ ਜਾਂਦਾ ਹੈ। ਉਹਨੂੰ ਉਹ ਸੋਚਦਾ ਹੈ ਕਿ ਮੈਂ ਸੰਸਾਰ ਵਿੱਚ ਆਇਆ, ਕਿਸ ਮਕਸਦ ਵਾਸਤੇ ਆਇਆ, ਇਹਦਾ ਕਿਵੇਂ ਲਾਹਾ ਖੱਟਿਆ ਜਾਏ। ਉਹ ਆਪਦੇ ਪਰ ਸੋਚਦਾ, ਉਸ ਮੂਲ ਪਰੋਂ ਆਪਦੀ ਪਛਾਣ ਕਰਨ ਦੀ ਕੋਸ਼ਿਸ਼ ਕਰਦਾ ਹੈ। ਫਿਰ ਜਦੋਂ ਸਿਮਰਨ ਕਰਦਾ ਹੋਇਆ, ਕਰਮ ਕਰਦਾ ਹੋਇਆ, ਇਹ ਤ੍ਰੈ ਕੁਟੀ ਪਾਰ ਕਰ ਜਾਂਦਾ ਹੈ। ਇਸ ਨੂੰ ਤ੍ਰੈ ਕੁਟੀ ਵੀ ਕਹਤਾ, ਤ੍ਰੈ ਗੁਣਾਂ ਨੂੰ। ਤ੍ਰੈ ਕੁਟੀ, ਤ੍ਰੈ ਗੁਣਾਂ ਤੋਂ ਉੱਪਰ ਚੌਥਾ ਪਦ ਹੈ। ਸ੍ਰੀ ਵਿੱਚ ਉਹਨੂੰ ਨੌ ਦੁਆ ਕਹਤੇ ਤੇ ਦਸਵਾਂ ਕਹਤਾ ਹੈ। ਇੱਥੇ ਇਸ ਤ੍ਰੈ ਗੁਣਾਂ ਨੂੰ ਜਦੋਂ ਪਾਰ ਕਰਦਾ ਹੈ, ਇਹ ਸਾਰੇ ਫੁਰਨੇ ਨੇ, ਇੱਥੇ ਅਫਰ ਅਵਸਥਾ ਚਲਾ ਜਾਂਦਾ ਹੈ।